ਹੁਣ ਤਾਂ ਇੱਕ ਨਵਾਂ ਬਾਬਾ ਵੀ, ਹੁਣ 32 ਦੰਦਾਂ ਵਾਲੇ ਬਾਬੇ ਵੀ ਕਈ ਆ ਗਏ ਪੰਜਾਬ 'ਚ। ਹੁਣ ਤਾਂ ਮੈਨੂੰ ਲੱਗਦਾ ਵੀ ਲੋਕ ਪਹਿਲਾਂ ਦੰਦ ਗਿਣਿਆ ਕਰਨਗੇ ਵੀ ਭਾਈ ਤੇਰੇ ਦੰਦ ਗਿਣਾ।
ਹੂੰ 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 ਹੁਣ ਨਵਾਂ ਖੁਲਾਸਾ ਕਰਿਆ ਉਹਨੇ ਬਾਬੇ ਨੇ, 32 ਦੰਦਾਂ ਵਾਲੇ ਨੇ।
ਹਾਂਜੀ।
ਕਹਿੰਦੇ ਪੰਜਾਬ ਦੇ ਵਿੱਚ ਇਸ ਵਾਰ ਹੜ੍ਹ ਨਹੀਂ ਆਉਂਦੇ ਕਹਿੰਦੇ।
ਠੀਕ ਹੈ, ਹੋ ਸਕਦਾ ਜੀ, ਕਿਉਂਕਿ ਲੋਕ ਤਾਂ ਉਹਨਾਂ ਦੇ ਬਾਰਾਂ 'ਚ ਵੀ ਵਹੀਰਾਂ ਘੱਤ ਕੇ ਪਹੁੰਚ ਚੁੱਕੇ ਨੇ।
ਹੈ। ਹਾਂ,
ਬੁੱਧਵਾਰ ਦਾ ਦਿਨ ਵੀ ਦੇ ਰਹੇ ਨੇ ਬਾਬਾ ਜੀ ਵੀ ਬੁੱਧਵਾਰ ਨੂੰ ਆ ਜਾਇਓ ਭਾਈ।
ਦਿਨ ਬਦਲਤਾ।
ਹਾਂਜੀ, ਤੇ
ਵੀਰਵਾਰ ਉਹਨੂੰ ਕਹਿੰਦੇ, ਵੀਰਵਾਰ ਨੂੰ ਕਹਿੰਦੇ ਹੋਰ ਬਾਬਿਆਂ ਕੋਲੇ ਜਾਣਾ ਹੁੰਦਾ, ਕਹਿੰਦੇ ਸਾਡਾ ਦਿਨ ਬੁੱਧਵਾਰ ਰੱਖ ਲਓ।
ਫਿਰ ਆਏ ਸੀ ਬੁੱਧਵਾਰ ਖਾਲੀ ਪਿਆ ਸੀਗਾ, ਮੰਗਲਵਾਰ ਨੂੰ ਵੀ ਲੋਕ ਬਿਜੀ ਆ, ਸੋਮਵਾਰ ਨੂੰ ਵੈਸੇ ਐਤਵਾਰ ਤੋਂ ਬਾਅਦ ਛੁੱਟੀ ਆਉਂਦੀ ਆ, ਵੀਰਵਾਰ ਨੂੰ ਫੇਰ ਕਿਸੇ ਬਾਬੇ ਦੇ, ਬਾਰ ਨੂੰ ਫੇਰ ਕਿਸੇ ਬਾਬੇ ਦੇ, ਐਤਵਾਰ ਨੂੰ ਰਿਸ਼ਤੇਦਾਰੀਆਂ ਲਈ ਸਮਾਂ, ਤੇ ਫਿਰ ਉਹਨਾਂ ਨੇ ਬੁੱਧਵਾਰ ਦਾ ਬਾਬਾ ਜੀ ਖੈਰ ਤੇਜ਼ ਤਾਂ ਬਹੁਤ ਰਹੇ ਨੇ।
ਹੂੰ
32 ਦੰਦਾਂ ਦੀ ਕਹਾਣੀ ਚੱਲਦੀ ਚੱਲਦੀ ਅੱਜ ਪਖੰਡਵਾਦ ਤੇ ਪਹੁੰਚ ਜੂਗੀ ਇਹ ਨਹੀਂ ਸੀ ਪਤਾ, ਕਿਉਂਕਿ ਕਿਤੇ ਸੀਐਮ ਸਾਹਿਬ ਵੀ ਕਹਿੰਦੇ ਹੁੰਦੇ ਸੀ ਮੇਰੀ ਜ਼ੁਬਾਨ ਚੋਂ ਨਿਕਲੀ ਗੱਲ ਪੂਰੀ ਹੁੰਦੀ ਆ,
ਹੂੰ ਹੂੰ
ਮੇਰੇ ਵੀ 32 ਦੰਦ ਨੇ, ਤੇ
ਪਰ ਹੋ ਗਈ ਕਮਾਲ।
ਬਾਬਾ ਜੀ ਇਹ ਵੀ ਕਹਿੰਦੇ ਮੇਰੇ 32 ਦੰਦ ਨੇ। ਹੁਣ ਮੈਂ ਉਦੋਂ ਦਾ ਗਿਣਨ ਦੀ ਕੋਸ਼ਿਸ਼ ਕਰਦਾ, ਮੇਰੇ ਹਿਸਾਬ 'ਚ ਨਹੀਂ ਆਉਂਦੇ, ਮੇਰੇ ਇੱਕ ਦੋ ਟੁੱਟੇ ਹੋਏ ਨੇ।
ਹੂੰ ਓਕੇ। ਉਹ ਨਕਲੀ ਲਵਾ ਕੇ ਗਏ ਲੋ।
ਹਾਂ, ਹੁਣ ਮੈਂ ਹੁਣ ਸੋਚੀ ਜਾਂਦਾ ਵੀ ਆਪਾਂ ਹੁਣ 32 ਪੂਰੇ ਕਿਵੇਂ ਕਰੀਏ,
ਹੂੰ ਦੰਦਾਂ ਵਾਲੇ ਡਾਕਟਰ ਕੋਲ ਪੂਰੇ ਕਰਾ ਲਓ, ਕੁਛ ਨਹੀਂ ਹੁੰਦਾ, ਇੱਕ ਅੱਧਾ ਜਿਹੜਾ ਨਿਕਲਿਆ ਹੋਇਆ ਉਹ ਪੂਰਾ ਲਵਾ ਲਾ ਦੇਣਗੇ ਉਹ।
ਵੀ ਇਹ 32 ਦੰਦਾਂ ਵਾਲਾ ਫੰਡਾ ਬਹੁਤ।
ਹੁਣ ਤਾਂ ਪਤਾ ਨਹੀਂ ਲੱਗਦਾ ਵੀ ਨਕਲੀ ਆ ਜਾਂ ਅਸਲੀ ਆ।
ਹੁਣ ਤਾਂ ਬਾਬੇ ਜੇ ਆਪਦੇ ਬਾਬੇ ਹੋਣ ਦਾ ਸਰਟੀਫਿਕੇਟ ਦਿਆ ਕਰਨਗੇ, ਪਹਿਲਾਂ ਦੰਦ ਗਿਣਾਇਆ ਕਰਨਗੇ ਵੀ ਭਾਈ ਮੇਰੇ ਦੰਦ ਗਿਣ ਲਾ, ਪੂਰੇ 32 ਨੇ, ਗੱਲ ਨਹੀਂ ਆੜੀ ਜਾਂਦੀ।
ਹੂੰ ਹੂੰ
ਪਹਿਲਾਂ ਭਗਤਾਂ ਨੂੰ ਦੰਦਾਂ ਦੀ ਗਿਣਤੀ ਸ਼ਾਇਦ ਮੈਨੂੰ ਲੱਗਦਾ ਉਹ ਅਕਸਰਾ ਕਰਾ ਕੇ ਰੱਖਿਆ ਕਰਨਗੇ, ਉਹਦੇ ਤੇ ਗਿਣਤੀ ਲਿਖ ਕੇ ਲਾ ਦਿਆ ਕਰਨਗੇ 32 ਦੰਦਾਂ ਦੀ ਪੂਰੀ।
ਫਿਰ ਤਾਂ ਆਉਣ ਵਾਲੇ ਦਿਨਾਂ 'ਚ ਲੀਡਰ ਵੀ ਪਹੁੰਚਣਗੇ, ਪਹੁੰਚਣੇ ਸ਼ੁਰੂ ਹੋਣਗੇ,
ਤੇ ਉਹ ਤੋਂ ਬਾਅਦ ਹੂੰ
ਕਿਉਂਕਿ ਪਿਛਲੀ ਵਾਰ ਤਾਂ ਹਰਸਿਮਰਤ ਨੂੰ ਜਿੱਤਿਆ ਤਾ, ਹੁਣ ਦੂਜੇ ਲੀਡਰ ਵੀ ਪਹੁੰਚਣ ਲੱਗ ਜਾਣਗੇ।
ਹੂੰ
ਵੈਸੇ ਹਰਸਿਮਰਤ ਨੂੰ ਧੰਨਵਾਦ ਕਰਨਾ ਚਾਹੀਦਾ ਉਹਨਾਂ ਦਾ, 32 ਦੰਦਾਂ ਚੋਂ ਗੱਲ ਸਹੀ ਨਿਕਲੀ ਹੈ।
ਹੂੰ ਹਾਂਜੀ ਹਾਂਜੀ। 32 ਦੰਦਾਂ ਦੇ ਵਿੱਚੋਂ ਗੱਲਾਂ ਬਹੁਤ ਨਿਕਲਦੀਆਂ, ਪਰ 32 ਦੰਦਾਂ ਦੇ ਵਿੱਚੋਂ ਜੇ ਕੋਈ ਪੰਜਾਬ ਦੇ ਭਲੇ ਦੀ ਗੱਲ ਨਿਕਲ ਜੇ ਨਾ, ਕੋਈ ਨਸ਼ੇ ਨੂੰ ਰੋਕਣ ਦੀ ਗੱਲ ਨਿਕਲ ਜੇ, ਤਾਂ ਕਹੇ ਆਪਾਂ ਵੀ 32 ਦੰਦਾਂ ਨੂੰ ਮੰਨ ਲਈਏ ਵੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ, ਪੰਜਾਬ ਦੇ ਨੌਜਵਾਨ ਸਹੀ ਰਸਤਿਆਂ ਤੇ ਚੱਲ ਪਏ, ਪੰਜਾਬ ਦੇ ਨੌਜਵਾਨ ਵਿਦੇਸ਼ਾਂ 'ਚ ਭੱਜਣੋਂ ਹਟ ਗਏ, ਤਾਂ ਫਿਰ ਆਪਾਂ ਵੀ 32 ਦੰਦਾਂ ਨੂੰ ਮੰਨਣ ਲੱਗ ਜਾਂਗੇ, ਕੋਈ ਇਹਦੇ 'ਚ ਦੋ ਰਾਏ ਨਹੀਂ ਕੀਆਂ।
ਹੂੰ ਹੂੰ
ਪਰ 32 ਦੰਦ ਜਿਹੜੇ ਹੈਗੇ ਆ ਉਹ ਚੱਲ ਹੀ ਉਲਟ ਰਹੇ ਨੇ ਜਾਂ ਨਿੱਜਵਾਦ ਲਈ ਚੱਲ ਰਹੇ ਨੇ, ਬਸ ਪ੍ਰੋਬਲਮ ਤਾਂ ਇੱਥੇ ਆ।
ਹੂੰ ਹੂੰ
ਸਮਾਜਿਕ ਗੱਲਾਂ ਕਰਦੇ ਕਰਦੇ ਭਾਈ ਸਾਹਿਬ ਜਿਹੜੇ ਹੈਗੇ ਆ ਪਖੰਡਵਾਦ ਦੀਆਂ ਗੱਲਾਂ ਵੱਲ ਤੁਰ ਪਏ। ਤੇ ਉਸ ਤੋਂ ਪਹਿਲਾਂ ਸੀਐਮ ਸਾਹਿਬ 32 ਦੰਦਾਂ ਨਾਲ, ਉਹਨਾਂ ਦੀ 32 ਦੰਦਾਂ ਨੇ ਦੂਸਰੇ ਤਾਂ ਜਿਹੜੇ ਹੈਗੇ ਆ ਬਾਹਰ ਕਰਤੇ ਪਾਵਰਾਂ ਚੋਂ, ਪਰ ਜੇ ਉਹ 32 ਦੰਦ ਦਾ ਗੇੜ ਆ ਜਿਹੜਾ ਉਹ ਆਪਦੇ ਤੇ ਨਾ ਪੈਣਾ ਸ਼ੁਰੂ ਹੋ ਜਾਏ। ਕਿਉਂਕਿ ਲੋਕ ਅੱਜ ਕੱਲ ਦੇ ਜਿਹੜੇ ਲੋਕ ਆ, ਇਹ ਸਮਾਂ ਵਿਚਾਰ ਕੇ ਜਿਹੜੇ ਵੋਟ ਦਾ ਇਸਤੇਮਾਲ ਕਰਦੇ ਆ। ਪਹਿਲਾਂ ਨਾਲੋਂ ਜ਼ਮਾਨਾ ਜਿਹੜਾ ਬਹੁਤ ਬਦਲ ਚੁੱਕਿਆ ਆ। ਪਿੱਛੇ ਜੇ ਆਪਾਂ ਹੁਣ ਲੋਕ ਸਭਾ ਦਾ ਰਿਜ਼ਲਟ ਦੇਖ ਲਓ ਕਿਸ ਤਰ੍ਹਾਂ ਆਇਆਗਾ, ਕਿਸ ਤਰ੍ਹਾਂ ਜਿਨ੍ਹਾਂ ਦੀ ਆਸ ਨਹੀਂ ਸੀਗੀ ਉਹ ਜਿੱਤੇ ਨੇ, ਤੇ ਜਿਨ੍ਹਾਂ ਦੀ ਆਸ ਸੀ ਉਹ ਹਾਰੇ ਨੇ। ਬਹੁਤ ਕੁਝ ਹੋਇਆ ਇਦਾਂ ਦਾ।
ਜੀ। ਤੇ ਇੱਕ ਜਿਹੜੇ ਸਿਰ ਘੁਮਾਉਣ ਵਾਲੇ ਬਾਬੇ ਬਾਹਲਾ ਤੜਫਦੇ ਜਿਹੇ ਹੁੰਦੇ ਐ ਜੇ ਕਰਦੇ ਹੁੰਦੇ ਆ, ਉਹ ਵੀ ਵਾਹਵਾ ਚੱਲਿਆ ਅੱਜ ਕੱਲ ਕੰਮ ਜਿਹਾ।
ਉਹ ਤਾਂ ਬਾਈ ਜੀ ਕਈ ਤਰ੍ਹਾਂ ਦੀਆਂ ਥੈਰੇਪੀਆਂ ਨੇ, ਹੁਣ ਜਿਵੇਂ ਕਹਿ ਦਈਏ ਵੀ ਜਿਹੜੇ ਮਨੋਵਿਗਿਆਨ ਦੇ ਮਾਹਰ ਨੇ ਉਹਨਾਂ ਬਾਰੇ ਤਾਂ ਉਹ ਦੱਸ ਸਕਦੇ ਨੇ ਹਨਾ, ਵੀ ਉਹ ਕਿਸ ਤਰ੍ਹਾਂ ਬੰਦੇ ਨੂੰ ਇੱਕ ਕੁਝ ਸਮੇਂ ਦੇ ਲਈ ਆਪਦੇ ਜਿਹੜਾ ਹੈਗਾ
ਉਹ ਹੱਥ ਜਿਹਾ ਲਾ ਦਿੰਦੇ ਆ, ਸਿਰ ਤੇ ਹੱਥ ਜਿਹਾ ਲਾ ਦਿੰਦੇ ਆ,
ਕੁਝ ਸਮੇਂ ਦੇ ਲਈ ਕੰਟਰੋਲ ਕਰ ਲੈਂਦੇ ਆ। ਇੱਕ ਦਿਨ ਕਥਾਵਾਚਕ ਭਾਈ ਹਰਜਿੰਦਰ ਸਿੰਘ ਮਾਝੀ ਵੀ ਦਿਖਾ ਰਹੇ ਸੀਗੇ ਵੀ ਕਿਸ ਤਰ੍ਹਾਂ ਬੰਦੇ ਦੇ ਹੱਥ ਲਾਉਂਦੇ ਆ, ਉਹ ਪਿੱਛੇ ਨੂੰ ਡੇਗਦਾ, ਉਹ ਸਾਰਾ ਕੁਝ ਉਹ ਵੀ ਦਿਖਾ ਰਹੇ ਸੀਗੇ ਵੀ ਆਹ ਚੀਜ਼ ਆ। ਪਖੰਡਵਾਦ ਦੇ ਵਿਰੁੱਧ ਉਹਨਾਂ ਨੇ ਦਿਖਾਇਆ ਸੀ ਵੀ ਇਹ ਤੋਂ ਡਰਨ ਦੀ ਲੋੜ ਨਹੀਂ, ਵਹਿਮ ਚ ਪੈਣ ਦੀ ਲੋੜ ਨਹੀਂ, ਵੀ ਇਹ ਇੱਕ ਤਰ੍ਹਾਂ ਦਾ ਸਿਸਟਮ ਆ, ਮਨੋਵਿਗਿਆਨਕ ਸਿਸਟਮ ਆ। ਉਹਨਾਂ ਨੇ ਕਾਫੀ ਇਹਦੇ ਤੇ ਦਿਖਾਇਆ ਸੀਗਾ।
ਅੱਛਾ, ਮੈਨੂੰ ਤਾਂ ਐ ਸੀ ਵੀ ਬੰਦੇ ਇਹ ਪਹਿਲਾਂ ਉਹ ਕਰੇ ਵੀ ਹੁੰਦੇ ਆ, ਵੀ ਇਹਨਾਂ ਦੇ ਆਪਦੇ ਬੰਦੇ ਹੁੰਦੇ ਆ ਉਹ।
ਕੁਛ ਤਾਂ ਆਪਦੇ ਵੀ ਹੁੰਦੇ ਆ ਜਿਹੜੇ ਫਿਰ ਗਾਹਾਂ ਤੋਂ ਗਾਹਾਂ ਗਾਹਕ ਲੈ ਕੇ ਆਉਂਦੇ ਆ।
ਤੂੰ ਤੁਹਾਨੂੰ ਇੱਕ ਆਪਦੀ ਹੱਡ ਬੀਤੀ ਦੱਸਦਾ। ਅਸੀਂ ਬੈਠੇ ਕਿਸੇ ਦੁਕਾਨ ਤੇ, ਤੇ ਸਾਡੇ ਕੋਲੇ ਉੱਥੇ ਕੋਈ ਬਾਬਾ ਆ ਗਿਆ ਏਦਾਂ ਹੀ, 2 ਸਾਲ ਪੁਰਾਣੀ ਗੱਲ ਹੈ। ਉਹ ਵੀ ਐਂ ਪੁੱਛ ਹੀ ਦਿੰਦਾ ਸੀਗਾ, ਮਤਲਬ ਕਿ ਪਹਿਲਾਂ ਰਿਹਾ ਸੀ ਉਹ ਕਿਸੇ ਡੇਰੇ ਦੇ ਵਿੱਚ, ਕਿਸੇ ਡੇਰੇ ਦੇ ਵਿੱਚ ਹੁੰਦਾ ਸੀ, ਡੇਰੇ ਦੇ ਵਿੱਚੋਂ ਕੱਢ ਕੁੱਟ ਦਿੱਤਾ ਉਹਨੂੰ, ਉੱਥੇ ਕੋਈ ਕਰਤੀ ਉਹਨੇ ਕੋਈ ਖਰਾਬੀ ਕਰਤੀ। ਉਹ ਬੰਦਾ ਸਾਡੀ ਦੁਕਾਨ ਤੇ ਬੈਠਿਆ ਤੋਂ ਆ ਗਿਆ, ਮੈਂ ਵੀ ਉੱਥੇ ਹੀ ਬੈਠਾ, ਤੇ ਉਹ ਬੰਦਾ ਆ ਕੇ ਕਹਿੰਦਾ, ਗੱਲਾਂ ਚੱਲ ਪਈਆਂ ਆਈ ਵੀ ਮੇਰੇ ਕੋਲੇ ਬਹੁਤ ਇਕੱਠ ਹੁੰਦਾ, ਭੀੜ ਹੁੰਦੀ ਹੈ, ਜਵਾਕ ਮੁੰਡੇ ਹੁੰਦੇ ਆ, ਹੈ ਮੇਰੇ ਕੋਲ ਇੱਕ ਵੱਡੇ ਬਾਬਿਆਂ ਦੀ ਖੁੰਡੀ ਦਿੱਤੀ ਵੀ ਹੈ, ਜਿਹੜੇ ਡੇਰੇ 'ਚ ਰਹਿੰਦਾ ਸੀ, ਕਹਿੰਦਾ ਉਹ ਵੱਡੇ ਬਾਬਿਆਂ ਦੀ ਮੈਨੂੰ ਖੁੰਡੀ ਦਿੱਤੀ ਹੈ ਕੋਈ, ਕਹਿੰਦਾ ਉਹ ਖੁੰਡੀ ਨੂੰ ਮੈਥੋਂ ਬਿਨਾਂ ਕੋਈ ਚੱਕ ਨਹੀਂ ਸਕਦਾ। ਉਹ ਦੱਸ ਰਿਹਾ ਸੀ ਦੁਕਾਨਦਾਰ ਨੂੰ, ਜਿਹੜਾ ਦੁਕਾਨਦਾਰ ਕੋਲੇ ਮੈਂ ਬੈਠਾ ਸੀ, ਮੈਂ ਵੀ ਸੁਣੀ ਗਿਆ ਬੈਠਾ, ਸੁਣਾਈ ਗਿਆ ਸੁਣਾਈ ਗਿਆ। ਜਦੋਂ ਭਾਈ ਲੱਗਿਆ ਵੀ ਹੁਣ ਤਾਂ ਥੋੜਾ ਜ਼ਿਆਦਾ, ਵੀ ਹੁਣ ਤਾਂ ਜ਼ਿਆਦਾ ਹੀ ਉਹ ਕੰਮ ਵੱਧਦਾ ਜਾਂਦਾ, ਤੇ ਮੈਥੋਂ ਰਿਹਾ ਨਹੀਂ ਗਿਆ, ਤੇ ਮੈਂ ਉਹਨੂੰ ਕਿਹਾ ਵੀ ਯਾਰ ਵੀ ਪਹਿਲਾਂ ਆਪਾਂ ਖੁੰਡੀ ਚੱਕ ਕੇ ਆਉਣੇ ਆ ਤੇਰੀ, ਚੱਲ ਮੈਂ ਚੱਕੂਗਾ ਮਹਾ ਖੁੰਡੀ। ਕਹਿੰਦਾ ਨਹੀਂ, ਜੇ ਕੁਝ ਹੋ ਗਿਆ ਕਹਿੰਦਾ ਮੈਂ ਜ਼ਿੰਮੇਵਾਰ ਨਹੀਂ। ਮੈਂ ਕਿਹਾ ਯਾਰ ਮੈਥੋਂ ਲਿਖ ਕੇ ਲੈ ਲਾ, ਜੇ ਮੈਨੂੰ ਕੁਝ ਹੋ ਗਿਆ ਉਹਦਾ ਤੂੰ ਜ਼ਿੰਮੇਵਾਰ ਨਹੀਂ, ਮੈਂ ਉਹਦਾ ਆਪ ਜ਼ਿੰਮੇਵਾਰ ਹਾਂ, ਖੁਦ ਜ਼ਿੰਮੇਵਾਰ ਹਾਂ। ਉਹਦਾ ਖਹਿੜਾ ਛੁਡਾ ਕੇ ਭੱਜਣ ਦੀ ਗੱਲ ਕਰੇ, ਮੈਂ ਉਹਨੂੰ ਕਹਾ ਵੀ ਬੈਠ ਤੂੰ ਜਰਾ, ਆਪਾਂ ਚੱਲਦੇ ਆਂ, ਆਪਾਂ ਮੋਟਰਸਾਈਕਲ ਤੇ ਜਾਂਦੇ ਆ ਕੋਈ ਨਾ। ਤੇ ਉਹ ਮਸਾਂ ਖਹਿੜਾ ਛਡਾ ਕੇ ਸਾਡੇ ਕੋਲੋਂ ਭੱਜਿਆ, ਉਹਨੇ ਆਖਿਆ ਵੀ ਪੰਗਾ ਹੀ ਲੈ ਲਿਆ ਮੈਂ ਤਾਂ।
ਉਹੀ ਗੱਲ ਆ ਨਾ ਜੀ, ਜਿਸ ਬੰਦੇ ਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਹੈ ਉਹ ਤਾਂ ਇਹਨਾਂ ਦੀ ਪਕੜ ਜਾਲ 'ਚ ਨਹੀਂ ਆਉਂਦਾ। ਤੇ ਪਰ ਬਹੁਤ ਸਾਰੀ ਜਿਹੜੀ ਮਨੁੱਖਤਾ ਜਾਂ ਭੋਲੇ ਭਾਲੇ ਲੋਕ ਕਹਿ ਲੋ ਜਾਂ ਦੁਖੀ ਲੋਕ ਕਹਿ ਲੋ, ਜਦੋਂ ਦੁਖੀ ਹੁੰਦਾ ਨਾ ਬੰਦਾ, ਉਹ ਸਵਾਹ ਦੀ ਚੁੰਡੀ ਵੱਲ ਵੀ ਦੌੜਦਾ। ਤੇ ਇਹ ਦੁਖੀ ਲੋਕਾਂ ਦੇ ਜਿਹੜਾ ਹੈਗਾ ਸਹਾਰੇ, ਦੁਖੀ ਲੋਕਾਂ ਨੂੰ ਬਹਿਕਾਵੇ ਦੇ ਵਿੱਚ ਲੈ ਕੇ ਜਿਹੜਾ ਆਪਦਾ ਠੱਗ ਠਗਾ ਚਲਾਈ ਜਾਂਦੇ ਨੇ ਤੇ ਲੋਕਾਂ ਦੀ ਜਿਹੜੀ ਹੱਕ ਸੱਚ ਦੀ ਕਮਾਈ ਆ, ਉਹ ਇਹਨਾਂ ਪਖੰਡੀਆਂ ਦੇ ਘਰਾਂ ਦੇ ਵਿੱਚ ਜਾਈ ਜਾਂਦੀ ਆ। ਬਸ ਹਾਂਜੀ ਹਾਂਜੀ।
ਜੇਬਾਂ ਦੇ ਡਾਕੇ ਮਾਰਦੇ। ਹੂੰ।